ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਤੇ ਲਓ ਜੀ, ਆਪਾਂ ਕਰੀਏ ਵੀਡੀਓ ਸ਼ੁਰੂ। ਤੇ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ, ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰੋ। ਤੇ ਨਾਲੇ ਅੱਜ ਜੀ ਤਰੀਕ 16 ਤੇ ਸੰਗਰਾਂਦ ਦਾ ਦਿਹਾੜਾ, ਤੇ ਮਹਾਰਾਜ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ ਤੇ ਘਰ ਪਰਿਵਾਰ 'ਚ ਤੰਦਰੁਸਤੀਆਂ ਬਖਸ਼ੇ, ਮਹਾਰਾਜ ਚੜ੍ਹਦੀਆਂ ਕਲਾ ਕਰੇ, ਮਹੀਨਾ ਸੁੱਖ ਸੁੱਖਾਂ ਨਾਲ ਮਹਾਰਾਜ ਚੜ੍ਹਾਵੇ। ਤੇ ਲਓ ਜੀ, ਮੈਂ ਲੱਗੀ ਬਣਾਉਣ ਸਬਜ਼ੀ। ਆਪਾਂ ਕਰੀਏ ਸਬਜ਼ੀ ਦੀ ਤਿਆਰੀ। ਘੀਆ ਤੋਰੀਆਂ ਵੀ ਮੈਂ ਕੱਟ ਲਈਆਂ, ਆਹ ਲਸਣ ਤੇ ਆਹ ਮਿਰਚ ਮਸਾਲਾ। ਚਲੋ ਆਪਾਂ ਲਾਈਏ ਤੜਕਾ, ਫਿਰ ਆਪਾਂ ਮਿਲਦੇ ਹਾਂ। ਲਓ ਜੀ, ਗੰਢੇ ਆਪਣੇ ਭੁੱਜ ਗਏ, ਮਿਰਚ ਮਸਾਲਾ ਆਪਾਂ ਪਾ ਤਾ, ਥੋੜ੍ਹਾ ਕੁ ਪਾਇਆ ਸੀ ਪਾਣੀ, ਮੈਂ ਕਿਹਾ ਮਸਾਲੇ ਰਲ ਜਾਣ। ਆਹ ਵੀ ਹੁਣ ਇਹਨੇ ਛੱਡਤਾ ਘਿਓ। ਹੁਣ ਆਪਾਂ ਪਾ ਦਈਏ ਘੀਆ ਤੋਰੀਆਂ। ਲਓ ਜੀ, ਇਹਨੂੰ ਆਪਾਂ ਗੈਸ ਘੱਟ ਕਰਕੇ ਤੇ ਢੱਕ ਦਈਏ। ਸਬਜ਼ੀ ਆਪਣੀ ਹੋ ਗਈ ਤਿਆਰ। ਧੁੱਪ ਦਾ ਕਰਕੇ ਸਾਫ਼ ਨਹੀਂ ਰਹੀ, ਮੈਂ ਕਿਹਾ ਬਾਹਰ ਹੀ ਧੋ ਦਿੰਦੀ। ਲਓ ਜੀ। ਲਓ ਜੀ, ਇੱਧਰ ਧਰ ਲਈ ਆਪਾਂ ਚਾਹ ਦੋਹਰੀ। ਟਾਈਮ ਤੇ 11 ਵੱਜਣ ਡਏ, ਪਰ ਸਾਡੇ ਘਰ ਦਾ ਕੋਈ ਸਿਸਟਮ ਨਹੀਂ, ਸਭ ਗਲਤ ਮਲਤ ਹੋਏ ਪਏ। ਲੋਕ ਤੇ 10 ਵਜੇ ਪ੍ਰਸ਼ਾਦੇ ਵੀ ਛਕ ਲੈਂਦੇ। ਤੇ ਇੱਧਰ ਆਪਣੀ ਬਣ ਗਈ ਸਬਜ਼ੀ। ਇੱਧਰ ਵੇਖੋ, ਪਾਣੀ ਤੇ ਮੈਂ ਪਾਇਆ ਨਹੀਂ, ਤੇ ਫਿਰ ਵੀ ਪਾਣੀ ਛੱਡ ਗਈ, ਰਸ ਮਿਸੀ ਜਿਹੀ ਹੋ ਗਈ। ਹੁਣ ਮਾੜਾ ਜਿਹਾ ਗੈਸ ਫੁੱਲ ਕਰਕੇ ਵੇਹਨੀ ਵੀ ਤਰੀ ਜਿਹੀ ਸੁੱਕ ਜੇ। ਇੱਧਰ ਲੂਣਦਾਨੀ ਆਵੇ ਧੋਤੀ, ਬਹੁਤ ਗੰਦੀ ਹੋਈ ਸੀ। ਆਪਣੇ ਤੇ ਹੁਣ ਆਪਣੇ ਕੰਮ ਕਰਨੇ ਹੀ ਪੈਣੇ, ਆਪਾਂ ਕਿਹੜਾ ਕਿਸੇ ਨੂੰ ਅਹਿਸਾਨ ਕਰਨਾ। ਇਹ ਨਹੀਂ ਸੁੱਕਣਾ ਨਹੀਂ ਗਾ ਪਾਣੀ। ਇਹਨੂੰ ਹੁਣ ਆਪਾਂ ਗੈਸ ਨੂੰ ਬੰਦ ਕਰ ਦਈਏ। ਸਬਜ਼ੀ ਬਹੁਤ ਸੋਹਣੀ ਬਣ ਗਈ। ਤੇ ਲਓ ਜੀ, ਇੱਧਰ ਚਾਹ ਵੀ ਬਣ ਗਈ ਤੇ ਦੋਹਰੀ ਚਾਹ ਪੀਏ। ਚਲੋ, ਆਟਾ ਵੀ ਉਹ ਮੈਂ ਗੁੰਨ੍ਹ ਲਿਆ, ਕੁਛ ਰਾਤ ਵਾਲਾ ਜਿਹੜਾ ਸੀ ਕੌਲੀ 'ਚ ਪਿਆ, ਉਹ ਵੀ ਕੱਢ ਕੇ ਰੱਖਤਾ। ਤੇ ਚਲੋ, ਚਾਹ ਪੀਏ ਦੋਹਰੀ।
ਕਿਉਂਕਿ ਆਪਣਾ ਤੇ ਆਪਣਾ ਕੰਮ ਵਾ, ਜੇ ਜੋ ਵੀ ਡੁੱਲ ਵਿਗੜ ਗਿਆ, ਲਿਆਉਣਾ ਆਪ ਨੂੰ ਪੈਣਾ। ਆਪਾਂ ਕਿਹੜਾ ਅਹਿਸਾਨ ਕਰਨਾ ਕਿ ਕੋਈ ਲਿਆਣ ਕੇ ਦੇਵੇ? ਆਪੇ ਲਿਆਉਣਾ, ਆਪੇ ਸਾਂਭਣਾ, ਆਪੇ ਕਰਨਾ। ਤੇ ਜਿੱਥੇ ਰਹਿ ਗਿਆ, ਜੇ ਨੁਕਸਾਨ ਹੋ ਗਿਆ ਤੇ ਫਿਰ ਪੈਸੇ ਆਪਣੇ ਹੀ ਆ। ਉਹ ਕਿਹੜਾ ਚਾਰ ਦੇ ਕਿਤੇ ਵਾਂਢੇ ਆਏ ਜਾਂ ਲਾਹ ਕੱਢਣਾ ਕਿ ਜੋ ਹੈਗਾ ਖਾ ਡਾ ਕੇ ਪਾਸੇ ਹੋ ਜਾਓ, ਆਪਣਾ ਹੀ ਕੰਮ ਵਾ। ਲਓ ਜੀ, ਚਾਹ ਗਈ ਬਣ। ਇੱਕ ਵਾਰੀ ਤੇ ਮੈਂ ਭਾਂਡਾ ਛੰਨਾ ਮਾਂਜ ਗਈ, ਹੁਣ ਫੇਰ ਦੁਬਾਰਾ ਜੋਧਾ ਉੱਠਿਆ। ਤੇ ਵਾਂਢੇ ਜਾਣਾ ਨਿੱਕੇ ਜਿਹੇ। ਲਓ ਜੀ, ਚਾਹ ਬਣ ਗਈ ਮੇਰੀ, ਜੋਧੇ ਦੀ, ਜੋ ਡੈਡੀ ਦੀ। ਬਾਕੀ ਆਪਾਂ ਨੂੰ ਕਿਸੇ ਦੀ ਟੈਨਸ਼ਨ ਨਹੀਂ। ਹਾਂ। ਚਲੋ ਜੀ, ਹੁਣ ਆਪਾਂ ਚੱਲ ਗਏ ਅੰਦਰ। ਵੀਡੀਓ ਦਾ ਕਰੀਏ ਐਂਡ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ। ਜਿਹੜੇ ਭੈਣ ਭਰਾ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਜਿਹੜੇ ਪੁਰਾਣੇ ਆ, ਉਹ ਸ਼ੇਅਰ ਕਰਿਓ ਵੀਡੀਓ ਨੂੰ ਤੇ ਸੋਹਣੇ ਸੋਹਣੇ ਕਮੈਂਟ ਕਰਿਓ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਵਾਲੀ ਵੀਡੀਓ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ ਤੁਸੀਂ ਵੀ, ਅਸੀਂ ਵੀ। ਸੰਗਰਾਂਦ ਦਾ ਦਿਹਾੜਾ ਅੱਜ, ਮਹਾਰਾਜ ਸਾਰਿਆਂ ਵਾਸਤੇ ਲਾਹੇਵੰਦ ਕਰੇ, ਪਰਿਵਾਰਾਂ ਚੜ੍ਹਦੀਆਂ ਕਲਾਂ ਕਰੇ, ਬੱਚਿਆਂ ਦੀਆਂ, ਪਰਿਵਾਰ ਦੀਆਂ ਲੰਮੀਆਂ ਉਮਰਾਂ ਕਰੇ, ਫਸਲਵਾੜੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਮਹਾਰਾਜ। ਚਲੋ ਜੀ, ਸੁੱਖ ਸੁੱਖਾਂ ਦਾ ਮਹੀਨਾ ਚੜ੍ਹਾਵੇ ਮਹਾਰਾਜ।